ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਬੀਤੇ ਕੱਲ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਇੱਕ ਵੱਡੇ ਗੈਂਗਸਟਰ ਦੀ ਪਤਨੀ ਜਿਹੜੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਹੋਈ ਹੈ ਔਰ ਬਹੁਤ ਚੀਜ਼ਾਂ ਪੁੱਛਗਿੱਛ ਦੇ ਵਿੱਚ ਆਈਆਂ। ਪਿਛਲੇ 2-3 ਮਹੀਨੇ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਇੱਕ ਗੈਂਗਸਟਰ ਵੱਲੋਂ ਜਿਸ ਤਰ੍ਹਾਂ akali dal ਦੇ ਰਾਹੀਂ, akali dal ਜਿਹੜਾ ਸੁਖਬੀਰ ਦਾ akali dal, ਬਹੁਤ akali dal ਨੇ ਪੰਜਾਬ 'ਚ, akali dal ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਹੈ ਔਰ ਨਾ ਕਦੀ ਦੁਬਾਰਾ ਉਹਨਾਂ ਦੀ ਹੋਂਦ ਪੰਜਾਬ 'ਚ ਬਣੂਗੀ। akali dal ਨੇ ਗੈਂਗਸਟਰ ਦਾ ਸਹਾਰਾ ਲਿਆ ਤੇ ਗੈਂਗਸਟਰ ਨੇ akali dal ਦਾ ਆਸਰਾ ਲਿਆ। ਦੋਵਾਂ ਨੇ ਆਸਰਾ ਲੈ ਕੇ, ਕਿਉਂਕਿ akali dal ਕੋਲ ਕੁਝ ਨਹੀਂ ਹੈ, ਬੜਾ ਰੌਲਾ ਕੰਚਨਪ੍ਰੀਤ ਦੀ ਗ੍ਰਿਫਤਾਰੀ ਦੇ ਉੱਤੇ। ਔਰ ਮੈਂ ਕਈ ਵਾਰ ਬੜਾ ਹੈਰਾਨ ਹੁੰਦਾ, ਸਿਆਸੀ ਤੌਰ ਤੇ akali dal ਕਿੰਨਾ ਗਰੀਬ ਹੋ ਚੁੱਕਾ ਹੈ। ਉਹ ਕੰਚਨਪ੍ਰੀਤ ਨੂੰ ਇਹ ਤਾਂ ਕਹਿੰਦੇ ਆ ਇੱਕ ਧਰਮੀ ਫੌਜੀ ਦੀ ਬੇਟੀ ਹੈ ਜੀ, ਪਰ ਇਹ ਨਹੀਂ ਕਹਿੰਦੇ ਕਿ ਉਹ ਇੱਕ ਗੈਂਗਸਟਰ ਦੀ ਪਤਨੀ ਹੈ। ਇਹ ਨਹੀਂ ਸਰ ਦੱਸਦੇ ਕਿ ਉਹ ਕਿੱਦਾਂ ਆਈ, ਇੰਡੀਆ ਦੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ, ਕਿਹੜੇ ਏਅਰਪੋਰਟ ਦੇ ਉੱਤੇ ਉਹਦਾ ਵੀਜ਼ਾ ਕਲੀਅਰ ਹੋਇਆ, ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ, ਉਹਨੇ ਕਿਸ ਢੰਗ ਨਾਲ ਪ੍ਰਚਾਰ ਕੀਤਾ, ਕਿਸੇ ਨੂੰ ਨਹੀਂ ਪਤਾ। ਜੇ ਪਤਾ ਤੇ ਸੁਖਬੀਰ ਹੋਣੀ ਪੰਜਾਬ ਦੇ ਲੋਕਾਂ ਨੂੰ ਦੱਸ ਦੇਣ। ਕੋਈ ਚੀਜ਼ਾਂ ਜਿਹੜੀਆਂ ਪੰਜਾਬ ਲਈ ਬਹੁਤ ਹੀ ਸੀਰੀਅਸ ਮੁੱਦਾ ਜਿਹੜਾ, ਉਹਦੇ ਤੇ ਮੈਂ ਗੱਲ ਕਰਨੀ ਚਾਹੁੰਦਾ।
ਬੀਤੇ ਕੱਲ੍ਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਇੱਕ ਵੱਡੇ ਗੈਂਗਸਟਰ ਦੀ ਪਤਨੀ ਜਿਹੜੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਹੋਈ ਹੈ ਔਰ ਬਹੁਤ ਚੀਜ਼ਾਂ ਪੁੱਛਗਿੱਛ ਦੇ ਵਿੱਚ ਆਈਆਂ। ਪਿਛਲੇ 2-3 ਮਹੀਨੇ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਇੱਕ ਗੈਂਗਸਟਰ ਵੱਲੋਂ ਜਿਸ ਤਰ੍ਹਾਂ akali dal ਦੇ ਰਾਹੀਂ, akali dal ਜਿਹੜਾ ਸੁਖਬੀਰ ਦਾ akali dal, ਬਹੁਤ akali dal ਨੇ ਪੰਜਾਬ 'ਚ, akali dal ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਹੈ ਔਰ ਨਾ ਕਦੀ ਦੁਬਾਰਾ ਉਹਨਾਂ ਦੀ ਹੋਂਦ ਪੰਜਾਬ 'ਚ ਬਣੂਗੀ। akali dal ਨੇ ਗੈਂਗਸਟਰ ਦਾ ਸਹਾਰਾ ਲਿਆ ਤੇ ਗੈਂਗਸਟਰ ਨੇ akali dal ਦਾ ਆਸਰਾ ਲਿਆ। ਦੋਵਾਂ ਨੇ ਆਸਰਾ ਲੈ ਕੇ, ਕਿਉਂਕਿ akali dal ਕੋਲ ਕੁਝ ਨਹੀਂ ਹੈ। akali dal ਚਾਹੁੰਦਾ ਕਿ ਪੰਜਾਬ ਦੇ ਵਿੱਚ ਮੈਂ ਗੈਂਗਸਟਰਾਂ ਦੇ ਰਾਹੀਂ ਦੁਬਾਰਾ ਆਪਣੇ ਪੈਰ ਲਾਵਾਂ। ਇਹ ਨਾ ਸੰਭਵ ਹੈ ਤੇ ਨਾ ਕਿਸੇ ਨੇ ਹੋਣ ਹੀ ਦੇਣਾ। ਪੰਜਾਬ ਦੀ ਧਰਤੀ ਦੇ ਉੱਤੇ ਸਰ ਜੇ ਕੋਈ ਚਾਹੇ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਂਗਸਟਰਾਂ ਦੇ ਰਾਹੀਂ ਦੁਬਾਰਾ ਤਿਆਰ ਕਰੀਏ, ਨਾ ਪੰਜਾਬ ਦੇ ਲੋਕ ਇਹ ਕਰਨ ਦੇਣਗੇ ਤੇ ਨਾ ਪੰਜਾਬ ਦੇ ਵਿੱਚ ਪੰਜਾਬ ਦੀ ਮੌਜੂਦਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰਨ ਦਊਗੀ। ਬੜਾ ਰੌਲਾ ਕੰਚਨਪ੍ਰੀਤ ਦੀ ਗ੍ਰਿਫਤਾਰੀ ਦੇ ਉੱਤੇ, ਔਰ ਮੈਂ ਕਈ ਵਾਰ ਬੜਾ ਹੈਰਾਨ ਹੁੰਦਾ, ਸਿਆਸੀ ਤੌਰ ਤੇ akali dal ਕਿੰਨਾ ਗਰੀਬ ਹੋ ਚੁੱਕਾ। ਉਹ ਕੰਚਨਪ੍ਰੀਤ ਨੂੰ ਇਹ ਤਾਂ ਕਹਿੰਦੇ ਆ ਇੱਕ ਧਰਮੀ ਫੌਜੀ ਦੀ ਬੇਟੀ ਹੈ ਜੀ, ਪਰ ਇਹ ਨਹੀਂ ਕਹਿੰਦੇ ਕਿ ਉਹ ਇੱਕ ਗੈਂਗਸਟਰ ਦੀ ਪਤਨੀ ਹੈ। ਇਹ ਨਹੀਂ ਸਰ ਦੱਸਦੇ ਕਿ ਉਹ ਕਿੱਦਾਂ ਆਈ, ਇੰਡੀਆ ਦੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ ਕਿਹੜੇ ਏਅਰਪੋਰਟ ਦੇ ਉੱਤੇ ਉਹਦਾ ਵੀਜ਼ਾ ਕਲੀਅਰ ਹੋਇਆ, ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ, ਉਹਨੇ ਕਿਸ ਢੰਗ ਨਾਲ ਪ੍ਰਚਾਰ ਕੀਤਾ, ਕਿਸੇ ਨੂੰ ਨਹੀਂ ਪਤਾ। ਜੇ ਪਤਾ ਤੇ ਸੁਖਬੀਰ ਹੋਣੀ ਪੰਜਾਬ ਦੇ ਲੋਕਾਂ ਨੂੰ ਦੱਸ ਦੇਣ, ਇੱਕ ਗੈਂਗਸਟਰ ਦੀ ਪਤਨੀ ਜਿਹੜੀ ਆ ਕਿੱਦਾਂ ਆਈ ਆ, ਕਿੱਦਾਂ ਆ ਕੇ ਤਰਨਤਾਰਨ ਹਲਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ, ਕਿੱਦਾਂ ਆ ਕੇ ਲੋਕਾਂ ਦੇ ਕੰਨਾਂ ਨੂੰ ਫੋਨ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਾਉਂਦੀ ਸੀਗੀ, ਧਮਕਾਉਂਦੀ ਸੀਗੀ ਕਿ ਵੋਟ ਨਾ ਪਾਈ ਤੇ ਕੀ ਹਸ਼ਰ ਹੋਊਗਾ। ਇਹ ਜਿਹੜੀ ਗੈਂਗਸਟਰਾਂ ਦੀ ਪੋਲਿਟਿਕਸ, ਜਦੋਂ akali dal ਬੀਜੇਪੀ ਦਾ 10 ਸਾਲ ਰਾਜ ਰਿਹਾ, ਇਹ ਉਦੋਂ ਸ਼ੁਰੂ ਹੋਈ ਹੈ। ਇਹ ਗੈਂਗਸਟਰਾਂ ਦੀ ਪੋਲਿਟਿਕਸ ਹੈ। ਅੱਜ ਇੱਥੇ ਆਪਾਂ ਬੈਠੇ ਹਾਂ ਤੇ ਨੇੜੇ ਪੁਤਲੀ ਘਰ ਚੌਂਕ ਹੈ, ਜਿੱਥੇ ਮਜੀਠੀਏ ਦੇ ਗੈਂਗਸਟਰਾਂ ਨੇ ਇੱਕ ਧੀ ਦੀ ਇੱਜ਼ਤ ਬਚਾਉਂਦੇ ਥਾਣੇਦਾਰ ਨੂੰ ਕਿੱਦਾਂ ਗੋਲੀਆਂ ਨਾਲ ਭੁੰਨ ਦਿੱਤਾ ਸੀਗਾ। ਕੱਲੇ ਭੁੰਨ ਕੇ ਨਹੀਂ ਗਏ, ਮਜੀਠੀਏ ਦੇ ਨਾਅਰੇ ਮਾਰ ਕੇ ਗਏ ਉਹ। ਕਿੱਦਾਂ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ, ਕਿੱਦਾਂ ਪਤਾ ਨਹੀਂ ਕਿੰਨੇ ਕਾਂਡ ਜਿਹੜੇ 10 ਸਾਲ ਦੇ ਵਿੱਚ ਹੋਏ। 10 ਸਾਲ ਦੇ ਵਿੱਚ ਕਿੰਨੇ ਗੈਂਗਸਟਰਾਂ ਨੂੰ ਪੱਠੇ ਪਾਏ ਗਏ akali dal ਵੱਲੋਂ ਤੇ ਬੀਜੇਪੀ ਵੱਲੋਂ। ਔਰ ਅੱਜ ਸਾਰੇ ਗੱਲਾਂ ਕਰ ਰਹੇ। ਅੱਜ ਇਹ ਕਹਿੰਦੇ ਆ ਧੀਆਂ ਭੈਣਾਂ ਦਾ ਸਵਾਲ ਹੈ। ਹਾਂ, ਧੀਆਂ ਭੈਣਾਂ ਦਾ ਸਵਾਲ ਹੈ ਪੰਜਾਬ ਦੇ ਵਿੱਚ। ਪੰਜਾਬ ਦੀ ਸਰਕਾਰ, ਅਸੀਂ, ਹਰ ਪੰਜਾਬੀ ਨੂੰ ਪਤਾ ਹੈ ਕਿ ਧੀਆਂ ਭੈਣਾਂ ਦੀ ਇੱਜ਼ਤ ਕਿੱਦਾਂ ਕਰਨੀ ਹੈ, ਰਿਸਪੈਕਟ ਕਿੱਦਾਂ ਕਰਨੀ ਹੈ। ਇਹਨਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ, ਇਹਨਾਂ ਕੋਲ ਕੋਈ ਜ਼ਿਆਦਾ ਸਰਟੀਫਿਕੇਟ ਨਹੀਂ ਗੇ। ਪਰ ਸਵਾਲ ਇਹ ਨਹੀਂ ਹੈ ਸਰ, ਸਵਾਲ ਇਹ ਹੈ ਕਿ akali dal ਆਪਣੀ ਸਿਆਸੀ ਜ਼ਮੀਨ ਤਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫਿਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਿਹਾ, ਜਿਹੜੀ ਨਹੀਂ ਹੋਣ ਦਿੱਤੀ ਜਾਊਗੀ, ਭਾਵੇਂ ਜੋ ਮਰਜ਼ੀ ਹੋ ਜਾਏ, ਨਹੀਂ ਹੋਣ ਦਿਆਂਗੇ ਇਦਾਂ। ਸਰ, ਉੱਥੇ ਤਜਰਬਾ ਹੋ ਗਿਆ ਤਰਨਤਾਰਨ। ਤੁਸੀਂ ਯਾਰ ਟਿਕਟਾਂ ਦੇਣ ਦੇ ਉੱਤਰ ਆਏ ਹੋ, ਤੁਹਾਡੇ 'ਚ ਇੰਨੀ ਹਿੰਮਤ ਨਹੀਂ। ਬੋਲੋ, ਅਸੀਂ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ, ਕਿਉਂ ਨਹੀਂ ਬੋਲਦੇ? ਕੰਚਨਪ੍ਰੀਤ ਗੈਂਗਸਟਰ ਦੀ ਪਤਨੀ ਹੈ, ਤੁਹਾਡੇ 'ਚ ਹਿੰਮਤ ਨਹੀਂ, ਬੋਲੋ।
ਜੋ ਗੈਂਗਸਟਰ ਦੀ ਪਤਨੀ ਰਹਿ ਗਈ ਤਾਂ ਕੀ ਕਿਸੇ ਦੀ ਧੀ ਭੈਣ ਨਹੀਂ ਰਹੂਗੀ ਉਹ? ਤੁਸੀਂ ਕਿੱਦਾਂ ਲੁਕਦੇ ਫਿਰਦੇ ਹੋ ਯਾਰ? ਡਟ ਕੇ ਕਹੋ, ਡਟ ਕੇ ਕਹੋ ਕਿ ਅਸੀਂ ਗੈਂਗਸਟਰਾਂ ਦੇ ਰਾਹੀਂ ਪੋਲਿਟਿਕਸ ਕਰਨੀ ਹੈ। ਡਟ ਕੇ ਕਹੋ ਕਿ ਸਾਡੇ ਪੱਲੇ ਕੋਈ ਨਹੀਂ ਸਿਆਸੀ ਤੌਰ ਤੇ। ਸਿਆਸੀ ਤੌਰ ਤੇ ਸਾਡੀ ਜ਼ਮੀਨ ਧਾਰਮਿਕ ਤੌਰ ਤੇ ਤੇ ਸਿਆਸੀ ਤੌਰ ਤੇ ਖਤਮ ਹੋ ਚੁੱਕੀ ਹੈ। ਅਸੀਂ ਦੁਬਾਰਾ ਉਹੀ ਰਾਹ ਚੁਣਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ, ਪਰ ਇਹ ਸਰ ਬਹੁਤ ਔਖਾ ਹੈ, ਇਹ ਰਾਹ ਨਹੀਂ ਚੁਣ ਦੇਵਾਂਗੇ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਯਾਰ? ਆ ਮੇਰੇ ਕੋਲ ਪੇਪਰ ਪਏ 13 ਤੋਂ ਲੈ ਕੇ ਹੁਣ ਤੱਕ 24 ਤੱਕ ਆ, ਮੈਨੂੰ ਲੱਗਦਾ 20 ਤੋਂ ਵੱਧ ਪਰਚੇ ਆ ਉਸ ਬੰਦੇ ਦੇ ਉੱਤੇ, ਗੈਂਗਸਟਰ ਦੇ ਉੱਤੇ, ਜਿਹਦੀ ਉਹ ਪਤਨੀ ਹੈ।
ਕੀ ਨਾਂ ਜੀ ਉਹਦਾ?
ਅੰਮ੍ਰਿਤਪਾਲ ਸਿੰਘ ਬਾਠ, ਸਭ ਨੂੰ ਪਤਾ, ਮੈਨੂੰ ਕਿ ਦੱਸਣ ਦੀ ਲੋੜ ਹੈ ਕੋਈ? ਆ ਮੇਰੇ ਕੋਲ ਸਭ ਹਰ FIR ਦੀ ਨੰਬਰ ਹੈ, ਮੇਰੇ ਕੋਲ ਡੇਟ ਹੈ। ਕਤਲਾਂ ਦੇ ਪਰਚੇ ਆ ਯਾਰ, 307 ਦੇ ਪਰਚੇ ਆ, ਲੁੱਟਾਂ ਖੋਹਾਂ ਦੇ ਪਰਚੇ ਆ। ਕੀ ਚਾਹੁੰਦੇ ਆਪਾਂ? akali dal ਕੀ ਚਾਹੁੰਦਾ ਕਿ ਪੰਜਾਬ ਨੂੰ ਸੁੱਟ ਦਈਏ ਉਹਨਾਂ ਦੇ ਅਗਾੜੀ, ਪੰਜਾਬ ਨੂੰ ਦੁਬਾਰਾ ਉੱਥੇ ਧੱਕ ਦਈਏ? ਇਹ ਇਜਾਜ਼ਤ ਨਹੀਂ ਦਿਆਂਗੇ ਸਰ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਗੈਂਗਸਟਰਾਂ ਦੇ ਰਾਹੀਂ ਪੋਲਿਟਿਕਸ ਉਹ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ। ਹਾਲੇ ਮੈਂ Kanchanpreet ਬਾਰੇ ਬਹੁਤ ਕੁਝ ਕਹਿਣਾ ਚਾਹੁੰਦਾ, ਪਰ ਮੈਨੂੰ ਪਤਾ ਕੱਲ੍ਹ ਦੇ ਉਹ ਪੁਲਿਸ ਦੇ ਹਿਰਾਸਤ ਵਿੱਚ ਨੇ, ਕੋਰਟ ਦੇ ਵਿੱਚ ਅੱਜ ਰਿਮਾਂਡ ਲਈ ਜਾਣਗੇ। ਤੁਹਾਡੇ ਕੋਲ ਸਭ ਚੀਜ਼ਾਂ ਆ ਜਾਣਗੀਆਂ, ਪੁਲਿਸ ਵਾਲੇ ਵੀ ਤੁਹਾਨੂੰ ਦੱਸਣਗੇ ਜਦੋਂ ਕੋਰਟ 'ਚ ਉਹਨਾਂ ਨੂੰ ਪੇਸ਼ ਕਰਨਗੇ ਕੀ ਕੀ ਉਹਨਾਂ ਦੇ ਦੋਸ਼ ਨੇ। ਬਸ ਮੇਰਾ ਤਾਂ ਸਵਾਲ ਇਹ ਹੈ ਸਰ ਕਿ ਪੰਜਾਬ akali dal ਚਾਹੁੰਦਾ ਕਿ ਗੈਂਗਸਟਰ ਦੇ ਰਾਹੀਂ ਉਹ ਆਪਣੀ ਖਤਮ ਹੋਈ ਸਿਆਸੀ ਜ਼ਮੀਨ ਮੁੜ ਕੇ ਪੰਜਾਬ ਤਿਆਰ ਕਰਨਾ ਚਾਹੁੰਦੇ ਆ। ਕੀ ਪੰਜਾਬ ਦੇ ਲੋਕਾਂ ਨੂੰ ਇਹ ਮਨਜ਼ੂਰ ਹੈ? ਪੰਜਾਬ ਦੇ ਲੋਕ ਚਾਹੁੰਦੇ ਆ ਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇਹ ਕੁਝ ਹੋਵੇ? ਕੋਈ ਪੰਜਾਬੀ ਨਹੀਂ ਇਹ ਚਾਹੁੰਦਾ ਸਰ। ਜਿਹੜੇ ਲੋਕਾਂ ਨੇ ਅੱਗੇ ਪੰਜਾਬ ਦਾ ਕਾਲਾ ਦੌਰ ਦੇਖਿਆ, ਕੋਈ ਬੰਦਾ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਫਿਰ ਕਤਲੋਗਾਰਤ ਸ਼ੁਰੂ ਹੋਵੇ। ਕੋਈ ਬੰਦਾ ਨਹੀਂ ਚਾਹੁੰਦਾ ਕਿ ਕੋਈ ਕਿਸੇ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ, ਕਤਲ ਕੀਤਾ ਜਾਵੇ। ਤੁਸੀਂ ਯਾਰ ਵੋਟਾਂ ਲਈ, ਪਹਿਲਾਂ ਵੀ ਵੋਟਾਂ ਵਾਸਤੇ ਮਰਜੀਵ ਦੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਿਹੜੇ ਰਾਹ ਤੋਰਿਆ? ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਤੇ ਤੁਸੀਂ ਪੋਲਿਟਿਕਸ ਕੀਤੀ ਹੈ, ਹੁਣ ਤੁਸੀਂ ਦੁਬਾਰਾ ਚਾਹੁੰਦੇ ਹੋ? ਇਹ ਨਹੀਂ ਸਰ ਹੋਏਗਾ। ਗੈਂਗਸਟਰ ਪੰਜਾਬ ਦੀ ਪੋਲਿਟਿਕਸ ਵਿੱਚ ਦਖਲ ਨਹੀਂ ਦੇ ਸਕਣਗੇ, ਨਾ ਦੇਣ ਦਿੱਤਾ ਜਾਏਗਾ। ਔਰ Kanchanpreet ਇੱਕ ਧਾਰਮਿਕ ਧਰਮੀ ਫੌਜੀ ਦੀ ਬੇਟੀ ਹੈ, ਬੇਟੀ ਮੈਂ ਕਹਿੰਦਾ ਬੇਟੀ ਹੈ, ਪਰ ਨਾਲ ਇਹ ਕਿਉਂ ਨਹੀਂ ਕਹਿੰਦੇ ਤੁਸੀਂ ਕਿ ਇੱਕ ਨਾਮੀ ਇੱਕ ਵੱਡੇ ਗੈਂਗਸਟਰ ਦੀ ਪਤਨੀ ਹੈ? ਇਹ ਕਿਉਂ ਨਹੀਂ ਕਹਿੰਦੇ ਜੀ? ਦੱਸੋ ਪੰਜਾਬ ਦੇ ਲੋਕਾਂ ਨੂੰ। ਐਰਕਾ ਕਵਰ ਕੈਂਡੀਡੇਟ ਸੀਗੀ ਉਹ ਆਪਣੇ ਮਾਤਾ ਜੀ ਦੀ, 27 ਚੋਂ ਕੈਂਡੀਡੇਟ ਬਣ ਜੂਗੀ। ਜਿਹੜੇ ਉਹ ਪੇਪਰ ਦਾਖਲ ਕਰਦੀ ਆ, ਉਹ 'ਚ ਵੀ ਕਿਤੇ ਆਪਣੇ ਪਤੀ ਦਾ ਨਾਂ ਨਹੀਂ ਦੱਸਦੀ, ਆਪਣੇ ਬੇਟੇ ਦੇ ਨਾਂ ਨਾਲ ਨਹੀਂ ਕਿਤੇ ਦੱਸਦੀ। ਬਹੁਤ ਚੀਜ਼ਾਂ ਤੁਹਾਡੇ ਅਗਾੜੀ ਆਉਣਗੀਆਂ। ਉਹ ਕਿੱਧਰ ਦੀ ਆਈ ਸੀਗੀ, ਕਿੱਧਰ ਦੀ ਵਾਪਸ ਚੱਲੀ ਸੀਗੀ, ਕਿੱਦਾਂ ਇਮੀਗ੍ਰੇਸ਼ਨ ਕਿੱਥੋਂ ਹੋਈ ਉਹਦੀ। ਸਰ, ਇਹ ਚੀਜ਼ਾਂ ਕੋਈ ਲੁਕੀਆਂ ਨਹੀਂ ਰਹਿੰਦੀਆਂ। ਸਰ ਜੀ, akali dal ਬਾਦਲ ਨੂੰ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਲੁਕੀਆਂ ਨਹੀਂ ਰਹਿੰਦੀਆਂ, ਨਾ ਇਹ ਲੁਕੀਆਂ ਜਿਨ੍ਹਾਂ ਦੇ ਉੱਥੇ ਮਰ ਗਏ ਪੁੱਤ, ਜਿਨ੍ਹਾਂ ਨੂੰ ਦਬਕਾਇਆ ਜਾਂਦਾ, ਧਮਕਾਇਆ ਜਾਂਦਾ, ਜਿਨ੍ਹਾਂ ਦੇ ਕੰਨਾਂ ਨੂੰ ਫੋਨ ਲਾ ਕੇ ਵੋਟਾਂ ਲਈਆਂ ਗਈਆਂ। ਇਹ ਸਰ ਪੰਜਾਬ ਦੀ ਧਰਤੀ ਤੇ ਹੋਇਆ ਤੇ ਅਸੀਂ ਇਹ ਹੋਣ ਨਹੀਂ ਦਾਂਗੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ ਉਹ ਨਹੀਂ ਹੋਣ ਦਿੱਤਾ ਜਾਊਗਾ, ਭਾਵੇਂ ਜੋ ਮਰਜ਼ੀ ਹੋ ਜਾਏ। ਉਹ ਕਿਸੇ ਨੂੰ ਵੀ ਇਹ ਇਜਾਜ਼ਤ ਜਿਹੜੀ ਆ ਨਹੀਂ ਦਿੱਤੀ ਜਾਊਗੀ। ਇਹ ਤਾਂ ਯਾਰ ਬੜਾ ਸੌਖਾ ਜਿਹਾ ਢੰਗ ਆ, ਬੰਦਾ ਬਾਹਰ ਬੈਠਾ ਕਤਲ ਕੀਤੇ ਆ, ਇੱਥੇ ਆਪਣੇ ਜੀਆਂ ਨੂੰ ਭੇਜ ਦਿਓ, ਚੁੱਕ ਕੇ ਫੋਨ ਕਰੀ ਕਿਸੇ ਦੇ ਕੰਨ ਨੂੰ ਲਾ ਦਿਓ, ਕਿਸੇ ਦੇ ਕੰਨ ਨੂੰ ਲਾ ਦਿਓ। ਇਹ ਤਾਂ ਬੜਾ ਸੌਖਾ ਕੰਮ ਲੱਗਦਾ ਸੁਖਬੀਰ ਨੂੰ। ਇੰਨਾ ਹੀ ਚਾਅ ਆ ਤਾਂ ਜੇਲ੍ਹਾਂ 'ਚ ਕਿੰਨੇ ਬੈਠੇ ਆ, ਖਿਲਾਰੇ ਉਹਨਾਂ ਦੇ ਵੀ 27 ਚੌੜੀ ਕੈਂਡੀਡੇਟ ਤੇ ਲੱਭਣਾ ਕੋਈ ਨਹੀਂ। ਸਰ, ਤੁਸੀਂ ਤਾਂ ਕਹਿੰਦੇ ਪੰਥਕ ਸੀਟ ਆ ਜੀ ਤਰਨਤਾਰਨ ਮਜੀਠੇ ਤੋਂ ਤੁਸੀਂ ਕੈਂਡੀਡੇਟ ਖੜੀ, ਕੈਂਡੀਡੇਟ ਤੁਹਾਨੂੰ ਮਿਲਿਆ ਕੋਈ ਨਹੀਂ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਰ ਨਹੀਂ ਇਜਾਜ਼ਤ ਦਿੱਤੀ ਜਾਊਗੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਦੁਬਾਰਾ ਨਹੀਂ ਮਤਲਬ ਜਿਹੜਾ ਉੱਗਣ ਦਿੱਤਾ ਜਾਊਗਾ, ਦੁਬਾਰਾ ਨਹੀਂ ਉੱਠਣ ਦਿੱਤਾ ਜਾਊਗਾ। ਜਿਹੜਾ ਵੀ ਬੰਦਾ ਕਤਲਾਂ ਦੀ ਪੋਲਿਟਿਕਸ ਕਰੂਗਾ, ਜਿਹੜਾ ਬੰਦਾ ਲੁੱਟਾਂ ਖੋਹਾਂ ਦੀ ਪੋਲਿਟਿਕਸ ਕਰੂਗਾ, ਜਿਹੜੀ ਵੀ ਪਾਰਟੀ ਉਹਨਾਂ ਨੂੰ ਸ਼ਰਨ ਦੇਊਗੀ, ਸਭ ਦੇ ਖਿਲਾਫ ਕਾਰਵਾਈ ਕਰਾਂਗੇ, ਭਾਵੇਂ ਜੋ ਮਰਜ਼ੀ ਹੋਵੇ। ਮੈਂ ਤੁਹਾਡੇ ਦਾ ਇਹ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਬਹੁਤ ਲੋਕ ਕੱਲ੍ਹ ਦੇ ਪੁੱਛੀ ਜਾਂਦੇ ਸੀਗੇ, ਤੁਹਾਨੂੰ ਪੁਲਿਸ ਨੇ ਬਹੁਤ ਚੀਜ਼ਾਂ ਦੱਸਣੀਆਂ, ਤੁਸੀਂ FIRਾਂ ਜੇ ਇਹ ਨੋਟ ਕਰਨੀਆਂ ਉਹ ਵੀ ਮੈਂ ਤੁਹਾਨੂੰ ਕਰਾ ਸਕਦਾ ਕਿ ਕਿਹੜੀ ਕਿਹੜੀ ਡੇਟ ਤੇ ਕਿਹੜੀ ਕਿਹੜੀ FIR ਹੋਈ ਆ। ਆ ਮੇਰੇ ਕੋਲ ਕਾਰਡ ਆ ਸਾਰਾ। FIR number 45 ਆ, 6/7/23 ਨੂੰ ਹੋਈ ਹੈ। FIR number 52 4/9/215 ਨੂੰ ਹੋਈ ਹੈ। FIR number 71 3/9/2016 ਨੂੰ ਹੋਈ ਹੈ। FIR number 69 31/4/17 ਨੂੰ ਘਰਿੰਡੇ ਥਾਣੇ 'ਚ ਹੋਈ ਹੈ। FIR number 46 21/4/2027 ਨੂੰ ਘਰਿੰਡੇ 'ਚ ਹੋਈ ਹੈ। FIR number 8 28/1/2018 Jhabal ਥਾਣੇ 'ਚ ਹੋਈ ਹੈ। FIR number 66 25/3/2019 ਨੂੰ ਚਾਟੀਵਿੰਡ ਥਾਣੇ 'ਚ ਹੋਈ ਹੈ। FIR 27 6/2/2019 ਨੂੰ ਛੇਹਰਟੇ ਥਾਣੇ ਦੇ ਵਿੱਚ ਹੋਈ ਹੈ।
ਸਰ, FIR number 92 21/8/2019 ਨੂੰ ਝਬਾਲ ਦੇ ਵਿੱਚ ਹੋਈ ਹੈ। FIR number 81 5/12/2019 ਨੂੰ ਸਰ ਥਾਣਾ ਸਰਾਏ ਅਮਾਨਤ ਖਾਂ 'ਚ ਹੋਈ ਹੈ। FIR number 331 09/2020 ਨੂੰ ਝਬਾਲ ਥਾਣੇ 'ਚ ਹੋਈ ਹੈ। FIR number 1/8/2020 ਨੂੰ ਝਬਾਲ ਥਾਣੇ 'ਚ ਦਰਜ ਹੋਈ ਹੈ। FIR number 116 15/9/2022 ਨੂੰ ਜਿਹੜਾ PS ਸਦਰ ਰਾਜਪੁਰਾ ਥਾਣੇ ਦੇ ਵਿੱਚ ਹੋਈ ਹੈ ਪਟਿਆਲੇ। FIR number 79 24/8/2081 ਸਰਾਏ ਅਮਾਨਤ ਖਾਂ ਦੇ ਵਿੱਚ ਹੋਈ ਹੈ। FIR number 18 2/9/2021 ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋਈ ਹੈ। FIR number 103 29/12/2021 ਸਰਾਏ ਅਮਾਨਤ ਖਾਂ ਥਾਣੇ 'ਚ ਹੋਈ ਹੈ। FIR number 4 14/21/2024 Jhabal ਥਾਣੇ ਦੇ ਵਿੱਚ ਹੋਈ ਹੈ। FIR number 68 15/9/24 Jhabal ਥਾਣੇ ਦੇ ਵਿੱਚ ਹੋਈ ਹੈ। ਸਰ, FIR number 232 28/12/24 Jhabal Tarn Taran 'ਚ ਹੋਈ ਹੈ। FIR number 233 17/11/2024 Jhabal 'ਚ ਹੋਈ ਹੈ। FIR number 240 23/10/2025 ਨੂੰ ਹੋਈ ਹੈ। FIR number 208 11/11/2025 ਨੂੰ ਹੋਈ ਹੈ। FIR 210 11/11/25 Jhabal ਥਾਣੇ ਦੇ ਵਿੱਚ ਹੋਈ ਹੈ। ਔਰ ਸਰ, ਇਹ ਜਿਹੜੀ FIR 79 ਹੈ, ਇਹ 24/8/81 ਨੂੰ ਵੀ ਹੋਈ ਹੈ। ਕਿੰਨੀਆਂ ਕਿ ਮੈਂ ਤੁਹਾਨੂੰ ਦੱਸ ਸਕਦਾ, ਇਹ ਘੱਟੋ ਘੱਟ ਮਤਲਬ ਜਿਹੜੀਆਂ ਸਰ ਇਹ 30 ਦੇ ਖਿਲਾਫ ਕਰੀਬ FIR ਦਰਜ ਹੋਈਆਂ, 30 ਦੇ ਕਰੀਬ। ਉਹ 30 ਦੇ ਕਰੀਬ ਬੰਦੇ ਦੇ ਖਿਲਾਫ ਪਰਚੇ ਦਰਜ ਹੋਏ। ਇਹਨਾਂ 'ਚੋਂ ਕੁਝ ਹੋ ਸਕਦਾ ਬਰੀ ਹੋ ਗਏ ਹੋਣ, ਕਿਉਂਕਿ ਲੋਕਾਂ ਨੂੰ ਡਰਾ ਦਿੰਦੇ, ਗਵਾਹੀਆਂ ਤੇ ਨਹੀਂ ਜਾਣ ਦਿੰਦੇ। ਪਰ ਜਿਹੜੇ ਪਰਚੇ ਦਰਜ ਹੋਏ, ਮੈਂ ਤੁਹਾਨੂੰ ਉਹ ਦੱਸੇ। ਆਪਾਂ ਕੀ ਚਾਹੁੰਦੇ ਹਾਂ? ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਹਾਂ? ਆਪਾਂ ਪੰਜਾਬ ਦਾ ਸੱਤਿਆਨਾਸ਼ ਕਰਨਾ ਚਾਹੁੰਦੇ ਹਾਂ? ਇਹ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਰ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਇਹ ਇੰਨਾ ਛੋਟਾ ਮਾਮਲਾ ਨਹੀਂਗਾ, ਨਾ ਕੋਈ ਉਹ ਧੀਆਂ ਵਾਲਾ ਜਾਂ ਮਾਵਾਂ ਵਾਲਾ ਮਸਲਾ ਨਹੀਂਗਾ। ਇਹ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨਾਲ ਜੁੜਿਆ ਮਸਲਾ, ਇਹ ਪੰਜਾਬ ਦੇ ਇੱਕ ਗੈਂਗਸਟਰ ਦੀ ਪਤਨੀ ਨਾਲ ਜੁੜਿਆ ਮਸਲਾ। ਮੈਂ ਇਸ ਕਰਕੇ ਤੁਹਾਨੂੰ ਸੱਦਿਆ।